ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਬਹੁਤ ਲੋਕਾਂ ਦੇ ਕਮੈਂਟ ਇਹ ਆਏ ਹੋਏ ਸੀਗੇ ਕਿ ਹੁਣ ਪੁਰਤਗਾਲ 'ਚ ਰਹਿਣ ਦਾ ਕੋਈ ਫਾਇਦਾ ਨਹੀਂ, ਔਰ ਨਾਲ ਇਹ ਵੀ ਆਇਆ ਤਾਂ ਹੁਣ ਪੁਰਤਗਾਲ ਆਉਣ ਦਾ ਵੀ ਕੋਈ ਫਾਇਦਾ ਨਹੀਂ। ਕਿਉਂ ਨਹੀਂ ਫਾਇਦਾ ਹੈਗਾ ਪੁਰਤਗਾਲ ਦੇ ਵਿੱਚ ਆਉਣ ਦਾ ਤੇ ਕਿਉਂ ਨਹੀਂ ਫਾਇਦਾ ਹੈਗਾ ਪੁਰਤਗਾਲ ਦੇ ਵਿੱਚ ਰਹਿਣ ਦਾ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਕਿਉਂਕਿ ਕੁਝ ਸਾਲ ਪਹਿਲਾਂ ਹੀ ਇੱਥੇ ਲੋਕ ਭਰ ਭਰ ਕੇ ਆ ਰਹੇ ਸੀ ਕਿ ਐਸਾ ਕਿਆ ਹੋ ਗਿਆ ਕਿ ਹੁਣ ਲੋਕ ਕੋਸ ਰਹੇ ਆ ਪੁਰਤਗਾਲ ਨੂੰ ਕਿ ਪੁਰਤਗਾਲ ਨਹੀਂ ਆਉਣਾ ਚਾਹੀਦਾ। ਸੋ ਕਿਹੜੀਆਂ ਇਦਾਂ ਦੀਆਂ ਗੱਲਾਂ ਹੋ ਗਈਆਂ ਇੱਕ ਸਾਲ ਦੇ ਵਿੱਚ ਵਿੱਚ ਹੀ ਕਿ ਲੋਕਾਂ ਦਾ ਪੂਰਾ ਨਜ਼ਰੀਆ ਹੀ ਬਦਲ ਗਿਆ, ਲੋਕ ਹੋਰਾਂ ਨੂੰ ਵੀ ਸਲਾਹ ਦੇਣ ਲੱਗ ਗਏ ਕਿ ਹੁਣ ਪੁਰਤਗਾਲ ਦੇ ਵਿੱਚ ਨਾ ਆਇਓ, ਜਦ ਕਿ ਪਹਿਲਾਂ ਖੁਦ ਆਪ ਡੌਂਕੀਆਂ ਲਾ ਲਾ ਕੇ, ਆਪ ਲੱਖਾਂ ਪੈਸਾ ਲਾ ਕੇ ਇੱਥੇ ਪਹੁੰਚੇ ਆ। ਅੱਜ ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਐਕਸਪਲੇਨ ਕਰਾਂਗੇ ਤੁਹਾਨੂੰ ਸਾਰਾ ਕੁਝ ਇਸ ਟਾਈਮ ਦੇ ਉੱਤੇ ਕੀ ਇਹੋ ਜਿਹਾ ਕੁਝ ਹੋ ਰਿਹਾ ਕਿ ਜਿਹਦੇ ਨਾਲ ਲੋਕ ਬਹੁਤ ਜ਼ਿਆਦਾ ਦੁਖੀ ਹੋ ਗਏ ਆ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਪੁਰਤਗਾਲ ਦਾ ਵੈਦਰ ਬਹੁਤ ਵਧੀਆ, ਪੁਰਤਗਾਲ ਕੰਟਰੀ ਬਹੁਤ ਜ਼ਿਆਦਾ ਵਧੀਆ। ਪੁਰਤਗਾਲ ਇੱਕ ਐਸੀ ਧਰਤੀ ਹੈ ਜਿਹਨੇ ਬਹੁਤ ਹੀ ਮਾਵਾਂ ਦੇ ਪੁੱਤਾਂ ਨੂੰ ਆਪਣੀਆਂ ਮਾਵਾਂ ਨਾਲ ਮਿਲਣ ਦਾ ਮੌਕਾ ਦਿੱਤਾ, ਉਹਨਾਂ ਨੂੰ ਪੇਪਰ ਦਿੱਤੇ ਤੇ ਉਹ ਆਪਣੀਆਂ ਮਾਵਾਂ ਨੂੰ ਮਿਲ ਸਕੇ। ਕਿਉਂਕਿ ਬਹੁਤ ਲੋਕ ਜ਼ਰੂਰੀ ਨਹੀਂ ਕਿ ਪੁਰਤਗਾਲ ਆਉਣ ਤੇ ਹੋਰ ਇੱਧਰ ਉੱਧਰ ਸ਼ੈਨੀਗਨ ਕੰਟਰੀਆਂ ਦੇ ਵਿੱਚ ਆਉਂਦੇ ਸੀਗੇ, ਉੱਥੇ ਪੇਪਰ ਨਹੀਂ ਬਣਦੇ ਸੀਗੇ, ਫਸੇ ਸੀਗੇ ਤੇ ਪੁਰਤਗਾਲ ਦੇ ਪੇਪਰ ਲੈ ਕੇ ਆਪਣੇ ਘਰ ਪਹੁੰਚ ਸਕਿਆ। ਕੋਈ 10 ਸਾਲ ਬਾਅਦ ਗਿਆ, ਕੋਈ 5 ਸਾਲ ਬਾਅਦ ਗਿਆ, ਬਹੁਤ ਇੱਦਾਂ ਦੀਆਂ ਸਟੋਰੀਆਂ ਹੈ। ਔਰ ਪੁਰਤਗਾਲ ਇੱਦਾਂ ਦੀ ਧਰਤੀ ਕਿ ਜਿੱਥੇ ਬਹੁਤ ਹੀ ਲੋਕਾਂ ਨੇ ਆਪਣੇ ਬਿਜ਼ਨਸ ਖੜ੍ਹੇ ਕੀਤੇ, ਆਪਣਾ ਸਾਰਾ ਕਾਰੋਬਾਰ ਪਿੱਛੇ ਵੀ ਸੈੱਟ ਕੀਤਾ ਤੇ ਇੱਥੇ ਆਪਣੀ ਫੈਮਿਲੀ ਨੂੰ ਲੈ ਕੇ ਆ ਗਏ, ਉਹਨਾਂ ਨੂੰ ਵੀ ਵਧੀਆ ਫਿਊਚਰ ਦਿੱਤਾ ਬਾਹਰ ਦਾ, ਜਿਹੜਾ ਕਿ ਉਹ ਆਪ ਖੁਦ ਮਾਣ ਰਹੇ ਆ। ਪਰ ਐਸਾ ਕਿਆ ਹੋ ਗਿਆ ਪੁਰਤਗਾਲ ਦੇ ਵਿੱਚ, ਕਿਉਂ ਲੋਕ ਹੁਣ ਨਿੰਦਣ ਲੱਗ ਗਏ ਪੁਰਤਗਾਲ ਨੂੰ? ਕਿ ਉਹਦੀਆਂ ਸਭ ਤੋਂ ਵੱਡਾ ਰੀਜ਼ਨ ਇਹੀ ਆ ਕਿ ਪਹਿਲਾ ਸਭ ਤੋਂ ਜ਼ਰੂਰੀ ਕਿ ਲੋਕ ਪੇਪਰਾਂ ਲਈ ਹੀ ਇੱਥੇ ਆਉਂਦੇ ਸੀਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪੇਪਰ ਜਿੱਥੇ ਹੋਰ ਕਿਸੇ ਕੰਟਰੀ 'ਚ ਵਿੱਚ ਨਹੀਂ ਬਣਦੇ ਸੀਗੇ, ਸ਼ੈਨੀਗਨ ਦੀ ਜਾਂ ਯੂਰਪ ਦੀ, ਉਹ ਸਾਰੇ ਲੋਕ ਪੁਰਤਗਾਲ ਦੇ ਵਿੱਚ ਆਉਂਦੇ ਸੀਗੇ। ਤੇ 2021, 22, 23 ਦੇ ਵਿੱਚ ਤਾਂ ਇੰਨੇ ਕੁ ਲੋਕ ਆਏ, ਭਰ ਭਰ ਕੇ ਲੋਕ ਆਏ ਇੱਥੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿਸ ਲਾਲਚ ਦੇ ਲਈ ਆਏ ਆ ਉਹ, ਕਿ ਪੇਪਰ ਇੱਥੇ ਈਜ਼ੀ ਮਿਲ ਜਾਂਦੇ ਆ। ਪੇਪਰ ਮਿਲਣ ਤੋਂ ਬਾਅਦ ਨਾਲ ਨਾਲ ਇਹ ਵੀ ਆ ਕਿ ਗੋਲਡਨ ਚਾਂਸ ਕਿ ਆਪਾਂ ਆਪਣੀ ਫੈਮਿਲੀ ਨੂੰ ਲੈ ਕੇ ਆ ਸਕਦੇ ਆ। ਸੋ ਇੱਦਾਂ ਦੇ ਵੀ ਬਹੁਤ ਕੇਸ ਹੋਏ ਸੀ ਜਿਨ੍ਹਾਂ ਨੇ ਇੱਧਰੋਂ ਉੱਧਰੋਂ ਕਿਸੇ ਪਾਸੇ ਹੋਰ ਕੰਟਰੀ ਦੇ ਪੇਪਰ ਸੀਗੇ ਉਹਨਾਂ ਕੋਲ ਆਲਰੇਡੀ, ਉੱਥੇ ਲੀਗਲ ਸੀਗੇ, ਪਰ ਆਪਣੀ ਫੈਮਿਲੀ ਨੂੰ ਲੈ ਕੇ ਆਉਣ ਦੇ ਚੱਕਰਾਂ 'ਚ ਇੱਥੇ ਪੇਪਰ ਉਹ ਚੇਂਜ ਕਰਵਾਏ ਸੀਗੇ। ਸੋ ਇੱਥੇ ਰਹੇ ਸੀਗੇ। ਹੁਣ ਪੁਰਤਗਾਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਪੇਪਰ ਬੰਦ ਹੋਏ ਆ, ਆਪਾਂ ਨਵੇਂ ਪੇਪਰ ਨਹੀਂ ਭਰ ਸਕਦੇ। ਜਿੱਦਾਂ ਕਿ ਸਾਰਿਆਂ ਨੂੰ ਪਹਿਲਾਂ ਜਿੱਥੋਂ ਮਰਜ਼ੀ ਆਓ, ਜਿਹੜੇ ਮਰਜ਼ੀ ਰਸਤੇ ਆਓ, ਕੋਈ ਲੈਣਾ ਦੇਣਾ ਨਹੀਂ ਸੀ ਹੁੰਦਾ। ਜਸਟ ਇੱਥੇ ਆ ਕੇ ਕੰਮ ਕਰੋ, ਟੈਕਸ ਪੇ ਕਰੋ ਤੇ ਆਪਣਾ ਕਾਰਡ ਲਓ, ਪੇਪਰ ਲਓ, ਨਜ਼ਾਰੇ ਲਓ। ਪਰ ਹੁਣ ਉਹ ਚੀਜ਼ ਬੰਦ ਕੀਤੀ। ਪਹਿਲਾਂ ਤਾਂ ਇੱਥੇ ਤੁਹਾਨੂੰ ਪਤਾ ਹੀ ਹੈ 2024 'ਚ ਕਿ ਹੁਣ ਨਵੇਂ ਪੇਪਰ ਨਹੀਂ ਬਣਨਗੇ। ਉਸ ਤੋਂ ਬਾਅਦ ਚਲੋ ਫਿਰ ਵੀ ਲੋਕ ਇੱਧਰ ਉੱਧਰ ਆਉਂਦੇ ਸੀ, ਟੂਰਿਸਟ ਵੀਜ਼ੇ ਤੇ, ਕੋਈ ਵਰਕ ਵੀਜ਼ੇ ਤੇ, ਕੋਈ ਸਟੂਡੈਂਟ ਇੱਧਰ ਉੱਧਰ ਆ ਕੇ ਫਿਰ ਵੀ ਜਾਂ ਇੱਥੇ ਆ ਕੇ ਪੰਗਾ ਲੈ ਲੈਂਦਾ ਸੀ, ਪੇਪਰ ਲੈ ਲੈਂਦਾ ਸੀ। ਪਰ ਹੁਣ ਕੀ ਕੀਤਾ, ਸਭ ਤੋਂ ਜ਼ਿਆਦਾ ਜਿਹੜਾ ਬੜਾ ਹਥਿਆਰ ਸੀਗਾ ਲੋਕਾਂ ਦਾ ਕਿ ਉਹ ਚਾਹੁੰਦੇ ਸੀਗੇ ਆਪਣੀ ਫੈਮਿਲੀ ਨੂੰ ਬੁਲਾਉਣਾ, ਕਿ ਸਾਡੀ ਫੈਮਿਲੀ ਇੱਥੇ ਆ ਜਾਂਦੀ ਸੀ ਸਾਡੇ ਥਰੂ। ਸੋ ਇਹਨਾਂ ਨੇ ਉਹ ਹੱਕ ਵੀ ਇਹਨਾਂ ਤੋਂ ਖੋਇਆ। ਫੈਮਿਲੀ ਲਈ ਲਾਅ ਇੰਨੇ ਕੁ ਡਿਫੀਕਲਟ ਕਰਤੇ ਆ ਕਿ ਦੇਖਣ ਨੂੰ ਲੱਗਦਾ ਬਹੁਤ ਲੋਕ ਕਹਿ ਰਹੇ ਕੁਛ ਨਹੀਂ ਜੀ ਹੋਇਆ, ਕੁਛ ਨਹੀਂ ਹੋਇਆ, ਪਰ ਜਿਹੜੇ ਬੰਦਿਆਂ ਦੇ ਉਹ ਐਲੀਜੀਬਲ ਨਹੀਂ ਹੈਗੇ ਉਸ ਕੈਟਾਗਰੀ ਦੇ ਵਿੱਚ ਫੈਮਿਲੀ ਨੂੰ ਲੈ ਕੇ ਆਉਣ ਲਈ, ਜਿੱਦਾਂ ਹੁਣ ਤੁਸੀਂ ਲਾ ਲਓ ਤੁਹਾਡੀ ਮੈਰਿਜ ਹੁਣ ਹੋਣੀ ਆ ਜਾ ਕੇ, ਤੁਸੀਂ ਆਪਣੀ ਮੈਰਿਜ ਕਰਨੀ ਆ ਜਾ ਕੇ, ਤੁਸੀਂ ਕਿੱਦਾਂ ਲੈ ਕੇ ਆ ਜਾਓਗੇ ਆਪਣੀ ਫੈਮਿਲੀ ਨੂੰ 2 ਸਾਲ ਤੋਂ ਪਹਿਲਾਂ? ਫਿਰ ਤੁਹਾਡਾ ਜਿਹੜਾ ਹੁਣ ਨੈਸ਼ਨਲਿਟੀ ਲਾਅ ਨੂੰ ਦੇਖ ਲਓ ਕੀ ਚੱਲਦਾ ਪਿਆ। ਤੁਹਾਡਾ ਬੇਬੀ ਇੱਥੇ ਤੁਸੀਂ 4-5 ਸਾਲਾਂ ਤੋਂ ਇੱਥੇ ਰਹਿ ਰਹੇ ਆ। ਪਹਿਲਾਂ ਕੀ ਹੁੰਦਾ ਸੀ, ਤੁਹਾਡੀ ਜਾਂ ਮਾਂ ਜਾਂ ਬਾਪ ਕੋਲੋਂ ਇੱਕ ਬੰਦੇ ਕੋਲੋਂ 12 ਟੈਕਸ ਹੋਣੇ ਚਾਹੀਦੇ ਸੀ, ਇੱਥੇ ਤੁਹਾਡੇ ਬੇਬੀ ਨੂੰ ਪਾਸਪੋਰਟ ਮਿਲ ਜਾਂਦਾ ਸੀ, ਨੈਸ਼ਨਲਿਟੀ ਮਿਲ ਜਾਂਦੀ ਸੀ। ਉਸ ਤੋਂ ਬਾਅਦ ਤੁਸੀਂ ਵੀ ਤੁਹਾਨੂੰ ਕਾਰਡ ਮਿਲ ਜਾਏ, ਤੁਸੀਂ ਇੱਧਰ ਉੱਧਰ ਕਿਤੇ ਮੂਵ ਹੋ ਸਕਦੇ ਸੀ ਕਿਸੇ ਹੋਰ ਡਿਵੈਲਪ ਕੰਟਰੀ 'ਚ, ਜਾਂ ਇੱਥੇ ਵੀ ਤੁਹਾਡਾ ਵਧੀਆ ਕੰਮ ਚੱਲਦਾ ਤਾਂ ਇੱਥੇ ਵੀ ਰੁਕ ਸਕਦੇ ਸੀ। ਪਰ ਹੁਣ ਤੁਹਾਡੇ ਦੋਨਾਂ ਚੋਂ ਇੱਕ ਚੋਂ ਕਿਸੇ ਕੋਲ 5 ਸਾਲ ਇੱਥੇ ਲੀਗਲ ਸਟੇ ਹੋਣਾ ਹੋਇਆ ਚਾਹੀਦਾ, ਫਿਰ ਤੁਹਾਡੇ ਬੇਬੀ ਨੂੰ ਪਾਸਪੋਰਟ ਮਿਲੇਗਾ। ਸੋ ਇਹ ਦੇਖ ਲਓ। ਫਿਰ ਜਿਹੜੀ ਤੁਹਾਡੀ ਨੈਸ਼ਨਲਿਟੀ, ਤੁਸੀਂ ਲੋਕ ਸੋਚਦੇ ਸੀਗੇ ਕਿ ਚੱਲ ਯਾਰ ਔਖਾ ਸੌਖਾ ਹੋ ਕੇ ਉੱਥੇ ਕੱਢਦੇ ਆਪਾਂ ਟਾਈਮ, ਚਲੋ ਸੈਲਰੀ ਤੁਹਾਨੂੰ ਸਾਰਿਆਂ ਨੂੰ ਪਤਾ ਘੱਟ ਬਚਦੇ ਪੈਸੇ ਇੱਥੇ ਹੋਰ ਕੰਟਰੀਆਂ ਦੇ ਮੁਕਾਬਲੇ, ਜਿੱਦਾਂ ਜੇ ਸੋਚਦੇ ਸੀ ਵੀ ਚਲੋ ਯਾਰ 5 ਸਾਲ ਇੱਥੇ ਕੱਢਦੇ ਆ, ਪਾਸਪੋਰਟ ਲੈਂਦੇ ਆ, ਫਿਰ ਆਪਾਂ ਕਿਸੇ ਵੈਲ ਸੈਟਲ ਕੰਟਰੀ ਦੇ ਵਿੱਚ ਮੂਵ ਹੋ ਜਾਵਾਂਗੇ, ਫਿਰ ਆਪਣੇ ਨਜ਼ਾਰੇ ਨਜ਼ਾਰੇ ਨਾਲ, ਆਪਣੀ ਫੈਮਿਲੀ ਵੀ ਨਾਲ, ਆਪਾਂ ਵੀ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਪਰ ਹੁਣ ਉਹ ਹੱਕ ਦੇ ਉੱਪਰ ਵੀ, ਉਹ ਤੁਹਾਡੀ ਸੋਚ ਦੇ ਉੱਪਰ ਵੀ, ਉਹ ਜਿਹੜਾ ਤੁਹਾਡਾ ਰਸਤਾ ਸੀ ਉਹਦੇ ਉੱਪਰ ਵੀ ਡਾਕਾ ਹੋਣ ਲੱਗਾ। ਸੋ ਜਿਹੜੀ ਇਸ ਟਾਈਮ ਦੇ ਉੱਪਰ ਪੁਰਤਗਾਲ ਦੀ ਗੌਰਮੈਂਟ ਆ ਔਰ ਉਹਦੇ ਨਾਲ ਸਹਿਯੋਗੀ ਪਾਰਟੀ ਉਹਦੀ ਸ਼ੇਗਾ, ਜਿਹੜੀ ਉਹਦੇ ਨਾਲ ਇਹ ਸਾਰੇ ਲਾਅ ਦੇ ਵਿੱਚ ਜਿਹੜੇ ਇਮੀਗ੍ਰਾਂਟਸ ਨੂੰ ਡਿਫੀਕਲਟ ਕਰਦੇ ਆ ਇੱਥੇ ਉਹਨਾਂ ਦਾ ਰਹਿਣਾ ਜਾਂ ਆਉਣਾ, ਉਹ ਦੋਨੋਂ ਪਾਰਟੀਆਂ ਇਸ ਟਾਈਮ ਦੇ ਉੱਤੇ ਇੰਨੇ ਕੁ ਜ਼ਿਆਦਾ ਸਖਤ ਲਾਅ ਲੈ ਕੇ ਆ ਰਹੀਆਂ ਔਰ ਇਹ ਚੀਜ਼ਾਂ ਉਹਨਾਂ ਨੇ ਕੁਛ ਹੱਦ ਤੱਕ ਤਾਂ ਲਾਗੂ ਵੀ ਕਰਤੀਆਂ ਤੇ ਕੁਛ ਨੈਸ਼ਨਲਿਟੀ ਲਾਅ ਜਿੱਦਾਂ ਉਹ ਪਹੁੰਚਿਆ ਹੋਇਆ, ਉਹਦੇ ਬਾਰੇ ਵੀ ਜਲਦ ਹੀ ਅਪਡੇਟ ਆ ਜਾਏਗੀ 20-25 ਦਿਨਾਂ ਦੇ ਵਿੱਚ ਵਿੱਚ ਕੀ ਹੋਏਗਾ ਕੀ ਨਹੀਂ ਹੋਏਗਾ। ਸੋ ਉਹਦੇ ਕਰਕੇ ਹੁਣ ਲੋਕਾਂ ਦਾ ਇੱਥੇ ਰਹਿਣਾ ਮੁਸ਼ਕਿਲ ਹੋ ਗਿਆ। ਤੇ ਉਸ ਤੋਂ ਵੀ ਜਿਹੜੀ ਵੱਡੀ ਗੱਲ ਆ, ਇੱਥੇ ਲੋਕਾਂ ਨੂੰ ਕਾਰਡ ਦੇ ਲਈ ਆਉਣਾ ਪੈਂਦਾ ਸੀ, ਲੋਕਾਂ ਨੂੰ 3-3, 4-4 ਸਾਲ ਇਹਨਾਂ ਨੂੰ ਕੰਮ ਕਰਦੇ ਨੂੰ ਹੋ ਗਏ। ਫਿਰ ਫਿੰਗਰਾਂ ਦਾ ਟਾਈਮ ਆਇਆ, ਫਿੰਗਰ ਦਿੱਤਿਆਂ ਨੂੰ ਵੀ ਇੱਕ ਇੱਕ ਸਾਲ ਹੋ ਗਿਆ ਲੋਕਾਂ ਨੂੰ। ਹਜੇ ਵੀ 50-60 ਹਜ਼ਾਰ ਬੰਦਾ ਇੱਦਾਂ ਦਾ ਜਿਹਨੂੰ ਹਲੇ ਤੱਕ TRC card ਨਹੀਂ ਮਿਲਿਆ ਪੁਰਤਗਾਲ ਦੇ ਵਿੱਚ। ਲੋਕ ਤੜਫਦੇ ਪਏ ਆ, ਕਿਸੇ ਲਾਇਰ ਨੂੰ ਪੈਸੇ ਦੇ ਰਿਹਾ, ਕੋਈ ਕਿਸੇ ਏਜੰਟ ਨੂੰ ਪੈਸੇ ਦੇ ਰਿਹਾ, ਕੋਈ AIMA ਦੇ ਮੂਹਰੇ ਲਾਈਨਾਂ ਦੇ ਵਿੱਚ ਲੱਗ ਰਿਹਾ। ਇੰਨੀ ਕੁ ਜ਼ਿਆਦਾ ਖੱਜਲ ਖੁਆਰੀ ਹੋ ਰਹੀ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਜਦ ਕਿ ਉਹਨਾਂ ਨੇ ਸਾਰੇ ਆਪਣੇ ਫਾਲਤੇ ਵੀ ਸਬਮਿਟ ਕੀਤੇ, ਪੂਰੇ ਜੋ ਰਿਕੁਆਇਰਮੈਂਟ ਸੀ ਡਾਕੂਮੈਂਟ ਦੀ ਸਾਰੇ ਕੁਝ ਦਿੱਤੇ ਆ, ਟੈਕਸ ਵੀ ਦਿੱਤੇ, ਜਦ ਕਿ ਇੱਥੇ 12 ਟੈਕਸ ਲਈ ਕਹਿ ਰਹੇ ਹੁੰਦੇ ਆ, ਕਿਸੇ ਨੇ 36 ਟੈਕਸ ਦਿੱਤੇ, ਕਿਸੇ ਨੇ 30 ਟੈਕਸ ਦਿੱਤੇ, ਪਰ ਹਜੇ ਤੱਕ ਉਹਨਾਂ ਨੂੰ ਵੀ ਕਾਰਡ ਨਹੀਂ ਰਿਸੀਵ ਹੋਏ।
ਸੋ ਲੋਕ ਤਾਂ ਇੱਥੋਂ ਅੱਕੇ ਆ, ਤਾਂ ਲੋਕ ਇੱਥੋਂ ਕਹਿੰਦੇ ਆ ਵੀ ਹੁਣ ਅਸੀਂ ਜਾਈਏ। ਤੇ ਲੋਕ ਉਹਨਾਂ ਨੂੰ ਵੀ ਜਾ ਕੇ ਸਲਾਹ ਦਿੰਦੇ ਜਿਹੜੇ ਆਉਣ ਬਾਰੇ ਸੋਚਦੇ ਆ ਕਿ ਤੁਹਾਡੇ ਕੋਲ ਭਰਾਵੋ ਮੌਕਾ ਹੈਗਾ, ਅਗਰ ਇੰਨੇ ਪੈਸਿਆਂ ਦੇ ਵਿੱਚ ਤੁਹਾਡਾ ਕਿਸੇ ਹੋਰ ਕੰਟਰੀ ਦਾ ਵੀ ਬਣਦਾ, ਤੁਸੀਂ ਉੱਥੇ ਮੂਵ ਹੋ ਜਾਓ ਇੱਥੇ ਆਉਣ ਦੇ ਨਾਲੋਂ। ਸੋ ਇਹ ਸਲਾਹਾਂ ਖੁਦ ਪੁਰਤਗਾਲ ਦੇ ਵਿੱਚ ਜਿਹੜੇ ਰਹਿ ਰਹੇ ਉਹ ਲੋਕਾਂ ਨੂੰ ਦਿੰਦੇ ਆ। ਹਰ ਇੱਕ ਵੀਡੀਓ ਦੇ ਉੱਪਰ ਇਦਾਂ ਦਾ ਕਮੈਂਟ ਕੋਈ ਨਾ ਕੋਈ ਮਿਲਦਾ ਹੀ ਮਿਲਦਾ ਜਿਹੜਾ ਕਹਿੰਦਾ ਬਈ ਹੁਣ ਕੋਈ ਫਾਇਦਾ ਨਹੀਂ, ਕੀ ਕਰੀਏ, ਇੰਨਾ ਟਾਈਮ ਹੋ ਗਿਆ AIMA ਨੂੰ ਫੁੱਦੂ ਬਣਾਉਂਦੇ ਨੂੰ, ਅੱਜ ਦਿੰਦੇ ਕਾਰਡ, ਕਦੇ ਕੁਛ ਕਰਦੇ, ਕਦੇ ਕੁਛ ਕਰਦੇ ਆ, ਕੁਛ ਵੀ ਨਹੀਂ ਇੱਥੇ ਪਤਾ ਚੱਲਦਾ ਪਿਆ। 90 ਦਿਨਾਂ ਦਾ ਇੱਥੇ ਵਰਕਿੰਗ ਪ੍ਰੋਸੈਸਿੰਗ ਟਾਈਮ ਇਹਨਾਂ ਦਾ ਬਾਇਓਮੈਟ੍ਰਿਕ ਦੇ ਬਾਅਦ ਤੁਹਾਡਾ ਕਾਰਡ ਦੇਣ ਦਾ, ਪਰ ਤੁਹਾਨੂੰ ਪਤਾ ਸਾਲ ਤੋਂ ਉੱਤੇ ਹੋ ਗਿਆ। ਔਰ ਇਸ ਟਾਈਮ ਦੇ ਉੱਤੇ ਜਿਹੜਾ ਰੇਸਿਸਟ ਹੋ ਰਿਹਾ ਉਹ ਪੀਕ ਦੇ ਉੱਪਰ ਚਲਾ ਗਿਆ। ਲੋਕਾਂ ਨੂੰ ਉਹ ਫੀਲਿੰਗ ਹੀ ਨਹੀਂ ਆਉਂਦੀ ਜਿਹੜੀ ਅੱਜ ਤੋਂ 2 ਸਾਲ ਪਹਿਲਾਂ ਇੱਥੇ ਆਉਂਦੀ ਸੀ। ਜਦ ਤੇ ਸ਼ੇਗਾ ਪਾਰਟੀ ਦਾ ਆਂਦਰੇ ਬਤੂਰਾ ਨੇ ਇਹ ਕਮਾਂਡ ਸੰਭਾਲੀ ਆ, ਉਹਨੇ ਇੰਨਾ ਕੁ ਜ਼ਿਆਦਾ ਇੱਥੇ ਰੇਸਿਜ਼ਮ ਜਿਹਾ ਕਰ ਦਿੱਤਾ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਉਹਨੇ ਤਾਂ ਬੈਨਰ ਤੱਕ ਵੀ ਲਗਵਾਤੇ ਸੀ, ਗਾਣਾ ਵੀ ਇੱਕ ਕੱਢਤਾ, ਇਹ ਤੁਹਾਡਾ ਬੰਗਲਾਦੇਸ਼ ਨਹੀਂ ਹੈ। ਸੋ ਤੁਸੀਂ ਸਾਰਿਆਂ ਨੂੰ ਪਤਾ ਹੀ ਹੋਣਾ, ਸੁਣਿਆ ਵੀ ਹੋਣਾ। ਸੋ ਉਹਦੇ ਪੋਸਟਰ ਵੀ ਲਵਾਏ ਗਏ ਆ, ਉਹਦੇ ਪਰ ਮੁਕੱਦਮੇ ਵੀ ਚੱਲਦੇ ਪਏ ਆ। ਉਹਨੇ ਪਹਿਲਾਂ ਬੱਚਿਆਂ ਬਾਰੇ ਵੀ ਇਦਾਂ ਦੀ ਬਿਆਨਬਾਜ਼ੀ ਕੀਤੀ ਸੀ। ਸੋ ਉਹਦੇ ਵਿਰੁੱਧ ਲਾਇਰ ਨੇ ਵੀ ਇਕੱਠੇ ਹੋ ਕੇ ਇੱਕ ਕੰਪਲੇਂਟ ਕੀਤੀ ਹੋਈ ਆ ਕਿ ਜਿਹੜੀ ਇਹ ਭਾਸ਼ਣ ਕਰਦੇ ਆ, ਜਿਹੜੀ ਬਿਆਨਬਾਜ਼ੀ ਕਰਦਾ, ਉਹ ਸਹੀ ਨਹੀਂ ਹੈਗੀ ਇਮੀਗ੍ਰੈਂਟਸ ਦੇ ਲਈ, ਇਹ ਨਫ਼ਰਤ ਫੈਲਾ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ, ਔਰ ਉਹਦੀ ਨਫ਼ਰਤ ਦਾ ਤੁਹਾਨੂੰ ਪਤਾ ਸਾਰਿਆਂ ਨੂੰ ਅਸਰ ਵੀ ਹੋ ਰਿਹਾ, ਲੋਕ ਦੇਖ ਰਹੇ ਆ, ਲੋਕ ਮਹਿਸੂਸ ਕਰ ਰਹੇ ਆ। ਸੋ ਲੋਕ ਹੁਣ ਤਾਂ ਕਹਿ ਰਹੇ ਆ ਕਿ ਇੱਥੇ ਨਾ ਤਾਂ ਪੈਸੇ ਆ। ਬਹੁਤ ਲੋਕ ਐਗਰੀ ਨਹੀਂ ਹੋਣਗੇ ਇਹਨਾਂ ਗੱਲਾਂ ਨਾਲ, ਬਹੁਤ ਲੋਕ ਮੈਨੂੰ ਪਤਾ ਕਹਿਣਗੇ ਐਵੇਂ ਮਾਰੀ ਜਾਂਦਾ, ਤੈਨੂੰ ਜ਼ਿਆਦਾ ਪਤਾ, ਇੱਥੇ ਇੱਦਾਂ ਅਸੀਂ ਉਹ ਆ, ਫਲਾਣਾ ਉਹ ਆ। ਪਰ ਤੁਸੀਂ ਕੁਛ ਕੁ ਲੋਕ ਆ ਜਿਹੜੇ ਇੱਥੇ ਹੈਗੇ ਆ, ਬਾਕੀ ਜਿਹੜੇ ਇੱਥੇ ਲੋਕ ਮਰ ਰਹੇ ਆ, ਸੜ ਰਹੇ ਆ, ਉਹਨਾਂ ਬਾਰੇ ਸੋਚੋ। 13-13 ਘੰਟੇ ਕੰਮ ਕਰਦੇ ਆ ਲੋਕ, ਉਹਨਾਂ ਨੂੰ ਕਿੰਨੀ 600 700 ਸੈਲਰੀ ਦਿੰਦੇ ਪਏ ਆ। ਉਹ ਇੰਨੇ ਘੰਟਿਆਂ ਦੇ ਉੱਪਰ ਘਰਦਿਆਂ ਨਾਲ ਗੱਲ ਨਹੀਂ ਕਰਦੇ ਪਏ ਚੱਜ ਨਾਲ, ਉਹਨਾਂ ਦੇ ਬੱਚੇ ਆ, ਬੱਚਿਆਂ ਨੂੰ ਪੂਰਾ ਟਾਈਮ ਨਹੀਂ ਦੇ ਪਾ ਰਹੇ, ਫੈਮਿਲੀ ਦੇ ਲਈ ਟਾਈਮ ਨਹੀਂ ਹੈਗਾ ਉਹਨਾਂ ਦੇ ਕੋਲ, ਛੁੱਟੀ ਕੋਈ ਨਹੀਂ ਹੁੰਦੀ ਮਹੀਨੇ 'ਚ। ਇੱਦਾਂ ਦੇ ਬੰਦਿਆਂ ਨੂੰ ਵੀ ਮੈਂ ਜਾਣਦਾ, ਉਹਨਾਂ ਬਾਰੇ ਸੋਚੋ। ਉਹ ਕਦੇ ਤੁਹਾਨੂੰ ਕਹਿਣਗੇ ਕਿ ਇੱਥੇ ਆਓ, 13 ਘੰਟੇ ਕੰਮ ਕਰਨਾ, 600 700 ਰੁਪਏ ਮਿਲਣਾ? ਉਹ ਕਿਉਂ ਲੋਕ ਟਾਈਮ ਕੱਢ ਰਹੇ ਸੀ? ਸਾਰਿਆਂ ਨੇ ਟਾਈਮ ਕੱਢਿਆ, ਅਸੀਂ ਵੀ ਉਹ ਟਾਈਮ ਕੱਢਿਆ। ਕਿਉਂ ਕੱਢਦੇ? ਪੇਪਰ ਮਿਲਦੇ ਸੀ। ਹੁਣ ਜਦ ਪੇਪਰ ਹੀ ਨਹੀਂ ਮਿਲਣੇ, ਫਿਰ ਅਗਲੇ ਨੇ ਕੀ ਕਰਨਾ ਉਹ ਕੰਮ? ਅਗਲੇ ਨੇ ਕੰਮ ਕਰਨਾ ਜਿੱਥੇ ਹੋਰ ਪਾਸੇ ਉਸ ਕੰਮ ਦਾ ਮੁੱਲ ਮਿਲੇ, ਪੈਸਾ ਮਿਲੇ। ਪੈਸੇ ਲਈ ਆਪਾਂ ਆਏ ਆ, ਵਧੀਆ ਫਿਊਚਰ ਲਈ ਆਇਆ। ਨਹੀਂ ਆਪਾਂ ਨੂੰ ਕੀ ਲੋੜ ਸੀ ਆਪਣੇ ਘਰ ਛੱਡ ਕੇ, ਆਪਣੇ ਮਾਮਾ ਬਾਪ ਬੁੱਢੇ ਜਿਹੜੇ ਛੱਡ ਕੇ ਆਏ, ਆਪਾਂ ਨੂੰ ਕੀ ਲੋੜ ਸੀ ਉਹਨਾਂ ਨੂੰ ਛੱਡ ਕੇ ਆਉਣ ਦੀ, ਦੱਸੋ? ਛੋਟੇ ਛੋਟੇ ਬੱਚਿਆਂ ਨੂੰ ਆਪਾਂ ਨੂੰ ਛੱਡ ਕੇ ਆਏ ਆ, ਆਪਣੇ ਘਰ ਵਾਲੀਆਂ, ਆਪਣੀਆਂ ਭੈਣਾਂ ਭਰਾ ਕਿਉਂ ਛੱਡ ਕੇ ਆਏ ਆਪਾਂ ਉਹਨਾਂ ਨੂੰ? ਸੋਚ ਕੇ ਦੇਖੋ। ਬਾਕੀ ਬਹੁਤ ਕੁਝ ਮੈਂ ਪਹਿਲਾਂ ਵੀ ਤੁਹਾਨੂੰ ਦੱਸਤਾ, ਵੀਡੀਓ ਦੇ ਵਿੱਚ ਬਹੁਤ ਕੁਝ ਦਿੱਤਾ ਤੇ ਬਹੁਤ ਹਲੇ ਵੀ ਕਾਮਯਾਬ ਆ। ਉਹਨਾਂ ਨੂੰ ਕੋਈ ਵੀ ਕਿਤੇ ਵੀ ਭੇਜ ਦਿਓ, ਕਿਤੇ ਨਹੀਂ ਜਾਣ ਦੀ ਕੋਸ਼ਿਸ਼ ਨਹੀਂ ਕਰਨਗੇ, ਉਹ ਕਹੋਗੇ ਅਸੀਂ ਪੁਰਤਗਾਲ ਦੇ ਵਿੱਚ ਹੀ ਰਹਿਣਾ, ਜੋ ਮਰਜ਼ੀ ਹੋ ਜਾਵੇ। ਪਰ ਬਹੁਤ ਲੋਕ ਇਦਾਂ ਦੇ ਜਿਹੜੇ ਹੁਣ ਲੋਕਾਂ ਨੂੰ ਵੀ ਸਲਾਹ ਦਿੰਦੇ ਪਏ ਆ ਕਿ ਨਹੀਂ ਆਉਣਾ।
ਮੇਬੀ ਬਹੁਤ ਲੋਕ ਇਹਦੇ ਨਾਲ ਐਗਰੀ ਹੋਣਗੇ, ਬਹੁਤ ਲੋਕ ਨਹੀਂ ਵੀ ਹੋਣਗੇ, ਪਰ ਤੁਸੀਂ ਜ਼ਰੂਰ ਜ਼ਰੂਰ ਇਸ ਦੇ ਬਾਰੇ 'ਚ ਆਪਣਾ ਕਮੈਂਟ ਜਾਂ ਆਪਣੀ ਸਲਾਹ ਕਰਕੇ ਜ਼ਰੂਰ ਦੱਸਿਓ ਤੁਹਾਡਾ ਮਨ ਦੇ ਵਿਚਾਰ ਕੀ ਨੇ, ਕੀ ਕਰਨਾ ਚਾਹੀਦਾ, ਕੀ ਤੁਸੀਂ ਫੇਸ ਕਰ ਰਹੇ ਹੋ, ਜ਼ਰੂਰ ਦੱਸਿਓ ਇਸ ਚੀਜ਼ ਦੇ ਬਾਰੇ 'ਚ। ਮੈਂ ਇਹ ਵੀਡੀਓ ਤਾਂ ਹੀ ਬਣਾਈ ਆ, ਮੈਨੂੰ ਪਤਾ ਅਲੱਗ-ਅਲੱਗ ਤੁਹਾਡੇ ਵਿਚਾਰ ਹੋਣਗੇ ਤੇ ਸਮਝ ਲੱਗੇ ਕਿ ਲੋਕਾਂ ਦੇ ਵਿਚਾਰ ਕੀ ਨੇ। ਕੱਲ ਖਾਲੀ ਇਹੀ ਆ ਕਿ ਹੁਣ ਨਹੀਂ ਰਹਿਣਾ ਚਾਹੀਦਾ ਇੱਥੇ ਪੁਰਤਗਾਲ ਦੇ ਵਿੱਚ, ਜਾਂ ਵੀ ਨਹੀਂ, ਹਜੇ ਵੀ ਹੈ ਬਹੁਤ ਕੁਝ ਪੁਰਤਗਾਲ ਦੇ ਵਿੱਚ, ਬਹੁਤ ਕੁਝ ਹੋਏਗਾ। ਸੋ ਤੁਸੀਂ ਇਹ ਚੀਜ਼ ਦੇਖਣੀ ਆ, ਕਿਉਂਕਿ ਬਹੁਤ ਲੋਕ ਇਹ ਕਹਿੰਦੇ ਆ ਕਿ ਸਾਡੇ ਨਾਲ ਪੁਰਤਗਾਲ ਨੇ ਧੋਖਾ ਕੀਤਾ। ਧੋਖਾ ਇਦਾਂ ਕੀਤਾ ਕਿ ਪਹਿਲਾਂ ਸਾਨੂੰ ਬੁਲਾ ਲਿਆ, ਅਸੀਂ ਆਪਣੇ ਹੋਰ ਹੋਰ ਕੰਟਰੀਆਂ 'ਚ ਕਈ ਆਏ ਆ ਛੱਡ ਕੇ, ਕਰੋਸ਼ੀਆ ਵਗੈਰਾ ਇੱਧਰ ਉੱਧਰੋਂ ਵੀ ਭੱਜ ਨੱਠ ਕੇ ਆਇਆ, ਸਟੱਡੀ ਕਰ ਰਿਹਾ ਸੀ ਕੋਈ ਕਿਧਰੋਂ, ਇਹਨਾਂ ਨੂੰ ਸੁਪਨੇ ਦਿਖਾਤੇ ਵੀ ਹਾਂਜੀ ਤੁਹਾਨੂੰ ਜਲਦੀ ਕਾਰਡ ਮਿਲੇਗਾ, ਪਾਸਪੋਰਟ ਮਿਲੇਗਾ। ਲੋਕ ਉਹ ਸੁਪਨਿਆਂ ਦੇ ਮਾਰੇ ਇੱਥੇ ਆ ਗਏ, ਇਹਨਾਂ ਨੂੰ ਟੈਕਸ ਵੀ ਦਿੱਤਾ, ਸਾਰਾ ਕੁਝ ਦਿੱਤਾ। ਇਹ ਇਮੀਗ੍ਰੈਂਟਸ ਦਾ ਇੰਨਾ ਯੋਗਦਾਨ ਹੈ, ਡਿਵੈਲਪ ਕਰਤੀ, ਕਿੱਥੇ ਤੱਕ ਪਹੁੰਚਾਤੀ ਇਹ ਕੰਟਰੀ। ਪਰ ਹੁਣ ਜਦੋਂ ਇਹ ਸਾਡੀ ਵਾਰੀ ਆਈ ਸੀ ਕੁਝ ਵੀ ਸਾਨੂੰ ਮਿਲੇਗਾ, ਹੁਣ ਇਹਨਾਂ ਨੇ ਰਸਤੇ ਬੰਦ ਕਰਤੇ, ਦਰਵਾਜ਼ੇ ਬੰਦ ਕਰਤੇ। ਸੋ ਇਹ ਚੀਜ਼ ਵੀ ਨਹੀਂ, ਇਹ ਮਤਰੇਈ ਮਾਂ ਵਾਲਾ ਸਲੂਕ ਕੀਤਾ ਇਸ ਵਾਰ ਗੌਰਮੈਂਟ ਨੇ ਪੁਰਤਗਾਲ ਦੀ ਜਿਹੜੀ ਹੈਗੀ ਆ। ਇਹ ਚੀਜ਼ ਤੁਹਾਨੂੰ ਸਾਰਿਆਂ ਨੂੰ ਪਤਾ, ਇਹ ਤਾਂ ਨਹੀਂ ਹੋਣਾ ਚਾਹੀਦਾ ਸੀ। ਬਾਕੀ ਤੁਸੀਂ ਖੁਦ ਸਮਝਦਾਰ ਆ ਇਹਦੇ ਬਾਰੇ, ਤਾਂ ਹੀ ਕਿਹਾ। ਜੋ ਵੀ ਤੁਹਾਡੇ ਵਿਚਾਰ ਹੋਏ ਜਰੂਰ ਦੱਸਿਓ, ਕੀ ਕਹਿਣਾ, ਕੀ ਪੁੱਛਣਾ, ਕੀ ਦੱਸਣਾ, ਸਾਰਾ ਕੁਝ ਕਮੈਂਟਾਂ ਦੇ ਵਿੱਚ ਦੱਸਿਓ ਕੀ ਤੁਹਾਡੇ ਨਾਲ ਹੋ ਰਿਹਾ ਆਸ-ਪਾਸ। ਬਾਕੀ ਅਗਰ ਵੀਡੀਓ ਥੋੜੀ ਜਿਹੀ ਵੀ ਸਹੀ ਲੱਗੀ, ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਲਾਸਟ ਦੇ ਵਿੱਚ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ। Thank you.